ਸਤਿ ਸ੍ਰੀ ਅਕਾਲ ਪੰਜਾਬੀਓ। ਪਿਛਲੇ ਦਿਨਾਂ ਦੇ ਵਿੱਚ ਹੜ੍ਹ ਬਹੁਤ ਆਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ। ਬਹੁਤ ਹੀ ਵੱਡੇ ਪੱਧਰ ਤੇ ਲੋਕਾਂ ਦੇ ਜਿਹੜਾ ਪਸ਼ੂ ਸੀ, ਪਸ਼ੂ ਨੁਕਸਾਨੇ ਗਏ, ਘਰ ਟੁੱਟ ਗਏ, ਘਰ ਡਿੱਗ ਪਏ, ਨਵੀਆਂ ਬਣਾਈਆਂ ਕੋਠੀਆਂ, ਲੋਕ ਉੱਜੜ ਗਏ। ਪਰ ਜਿਹੜੀਆਂ ਆਨਲਾਈਨ ਕੰਪਨੀਆਂ ਚੱਲਦੀਆਂ, ਜਿਵੇਂ ਮੀਸ਼ੋ ਹੋਇਆ, ਐਮਾਜ਼ੋਨ ਹੋਇਆ, ਓਲੈਕਸ ਹੋਇਆ, ਹੋਰ ਇੱਕ ਦੋ ਕੰਪਨੀਆਂ ਜਿੰਨੀਆਂ ਵੱਡੀਆਂ ਬ੍ਰਾਂਡ ਹੈ ਜਿਨ੍ਹਾਂ ਦੇ, ਤੇ ਇਹਨਾਂ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਹਾਲਾਂਕਿ ਅਦਰ ਸਟੇਟਾਂ ਤੋਂ ਲੋਕ ਆ ਗਏ ਰਾਸ਼ਨ ਲੈ ਕੇ, ਉਹ ਆਣ ਕੇ ਇੱਥੇ ਸੇਵਾ ਵੀ ਕਰਕੇ ਗਏ ਆ, ਪਰ ਇਹਨਾਂ ਕੰਪਨੀਆਂ ਨੇ ਕਿਹਾ ਵੀ ਇਹਨਾਂ ਨੂੰ ਕੁਝ ਚਾਹੀਦਾ, ਇਹਨਾਂ ਨੂੰ ਕੁਝ ਲੋੜ ਹੈ। ਨਾ ਮੀਸ਼ੋ ਆਈ, ਨਾ ਐਮਾਜ਼ੋਨ ਆਇਆ, ਨਾ ਫਲਿੱਪਕਾਰਟ ਆਇਆ, ਨਾ ਓਲੈਕਸ ਵਰਗੀਆਂ ਕੰਪਨੀਆਂ ਆਈਆਂ ਆਈਆਂ ਕੰਪਨੀਆਂ। ਇਸ ਲਈ ਭਰਾਵੋ, ਲੋਕਲ ਜਿੰਨੇ ਵੀ ਸਾਡੇ ਬਿਜ਼ਨਸਮੈਨ ਆ, ਲੋਕਲ ਕੰਮ ਕਰਦੇ ਆ, ਉਹਨਾਂ ਦਾ ਸਾਥ ਦਿਆ ਕਰੋ, ਉਹਨਾਂ ਤੋਂ ਸਮਾਨ ਖਰੀਦਿਆ ਕਰੋ। ਇਹਨਾਂ ਨੇ ਸਾਡਾ ਸਾਥ ਨਹੀਂ ਦੇਣਾ। ਲੋੜ ਪੈਣ ਤੇ ਸਾਡੇ ਭਰਾ ਹੀ ਸਾਡੇ ਕੰਮ ਆ ਸਕਦੇ, ਸਾਡੇ ਲੋਕਲ ਲੋਕ ਹੀ। ਇਹ ਲੋਕ, ਇਹ ਹਵਾ ਦੇ ਵਿੱਚ ਕੰਪਨੀਆਂ ਤੁਹਾਡਾ ਕੁਝ ਨਹੀਂ ਸਵਾਰ ਸਕਦੀਆਂ। ਧੰਨਵਾਦ ਜੇ ਵਿਚਾਰ ਚੰਗੇ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।